IPS rank ਤੱਕ ਦੇ ਪੰਜਾਬ ਪੁਲਿਸ ਦੇ ਜਿਹੜੇ ਕਮਾਂਡੈਂਟ ਰੈਂਕ ਦੇ ਅਫਸਰ ਨੇ, ਉਹਨਾਂ ਦੇ ਪੈਰਾਂ ਤੱਕ ਦੇ ਕੋਲ ਆ ਕੇ ਟੀਅਰ ਸ਼ੈਲ ਵੱਜੇ ਆ। ਕਿ ਇੱਕ ਕਮਾਂਡੈਂਟ ਰੈਂਕ ਦੇ ਪੁਲਿਸ ਆਫੀਸਰ ਦੇ ਉੱਤੇ ਜੇ ਪੈਰਾਮਿਲਟਰੀ ਆ ਸਿੱਟ ਰਹੀ ਹੈ ਇਦਾਂ ਗੋਲੀਆਂ, ਇਹ ਵੇਜਿੰਗ ਵਾਰ ਨਹੀਂ ਹੈਗਾ? ਕੀ ਇਹ ਕੋਈ ਏਲੀਅਨਸ ਨੇ? ਕਿੱਥੋਂ ਆਏ ਨੇ ਇਹ ਕਿਸਾਨ? Chief Justice of India Sharad Arvind Bobde the statement ਸੀ ਕਿ "Make sure our hand won't be red coated, blood coated." ਤੇ ਹੱਥ ਤਾਂ ਆਲਰੇਡੀ ਖੂਨ ਦੇ ਨਾਲ ਅਸੀਂ ਲਿਖੀ ਸੀ ਦੂਜੀ ਲੈਟਰ 'ਚ ਵੀ ਰੰਗੇ ਜਾ ਚੁੱਕੇ ਨੇ ਕਿ ਇਹ ਕਤਲ ਨੇ ਸਟੇਟ ਸਪਾਂਸਰਡ। ਜੇ ਕਿਸਾਨਾਂ ਲਈ ਇਹ ਮਾਹੌਲ ਨਾ ਬਣਾਇਆ ਜਾਂਦਾ, ਇਹ ਆਪਣੇ ਘਰਾਂ 'ਚ ਬੈਠੇ ਹੁੰਦੇ। 12 mm ਦੇ ਰਾਉਂਡ ਦੀ ਰਬੜ ਬੁਲੇਟ ਆ, ਉਹ ਜਦੋਂ ਫਟਦੀ ਆ ਤੇ ਉਹਦੇ ਵਿੱਚੋਂ ਜਿਹੜੇ ਛੋਟੇ ਛੋਟੇ ਪਿਸਟਨ ਨਿਕਲਦੇ ਆ, ਉਹ ਐਡੀ ਕੁ ਜ਼ਿਆਦਾ ਦਰਦਨਾਕ ਪੇਨਫੁਲ ਪ੍ਰੋਸੈਸ ਆ। ਅਸੀਂ ਕ੍ਰਾਈਮ ਦੇ ਵਿੱਚ ਇੱਕ ਟਰਮ ਵਰਤਦੇ ਆ ਸ਼ੈਡਨ ਫਰੋਡੇ, ਕਿ ਕਿਸੇ ਨੂੰ ਦੁੱਖ ਤਕਲੀਫ ਦੇ ਕੇ ਸਾਨੂੰ ਮਜ਼ਾ ਆਉਂਦਾ ਹੋਵੇ। ਪਰ ਜਿਹੜੀਆਂ ਮੌਜੂਦਾ ਸਰਕਾਰਾਂ ਨੇ, ਕੀ ਇਹ ਇਸ ਚੀਜ਼ ਦੀ ਸਹੁੰ ਨਹੀਂ ਖਾਂਦੀਆਂ ਕਿ ਆਪਣੇ ਨਾਗਰਿਕਾਂ ਨੂੰ ਅਸੀਂ ਪ੍ਰੋਟੈਕਟ ਕਰਾਂਗੇ? ਜੇ ਇਹ ਸਹੁੰ ਖਾਂਦੀਆਂ ਤੇ ਪੰਜਾਬ ਦਾ ਸੀਐਮ ਵੀ ਅਕਾਊਂਟੇਬਲ ਹੈ ਵੀ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਐ ਤਾਂ ਕੱਲ ਨੂੰ ਹਰਿਆਣੇ ਤੋਂ ਹੋਰ ਮਿਲਟਰੀ ਡਿਪਲੋਏ ਹੋਊਗੀ, ਉਹ ਆ ਕੇ ਲੋਕਾਂ ਦਾ ਘਾਣ ਕਰੂਗੀ, ਕੌਣ ਜ਼ਿੰਮੇਵਾਰ ਹੋਊਗਾ? ਪੰਜ ਤਰ੍ਹਾਂ ਦੇ ਜਿਹੜੇ ਵੈਪਨਸ ਨੇ ਇੱਥੇ ਯੂਜ਼ ਕੀਤੇ ਜਾ ਰਹੇ ਆ। Liberty, life, property, pursuit of happiness, ਇਹ ਤਿੰਨ ਚਾਰ ਚੀਜ਼ਾਂ ਦੇ ਉੱਤੇ ਅਮਰੀਕਨ ਰੈਵੋਲੂਸ਼ਨ ਹੋਇਆ, ਰਸ਼ੀਅਨ ਰੈਵੋਲੂਸ਼ਨ ਹੋਇਆ, ਫ੍ਰੈਂਚ ਰੈਵੋਲੂਸ਼ਨ ਹੋਇਆ। ਠੀਕ ਹੈ ਜੀ, ਇਹਨਾਂ ਚੀਜ਼ਾਂ ਤੇ ਦੇਸ਼ ਟੁੱਟਦੇ ਰਹੇ ਆ, ਬਣਦੇ ਰਹੇ ਆ। ਤੇ ਇਹ ਸਾਰੀਆਂ ਚੀਜ਼ਾਂ ਦੀ ਰਾਖੀ ਕੌਣ ਕਰਦਾ? ਸਰਕਾਰਾਂ ਕਰਦੀਆਂ। ਜਿਵੇਂ ਕਹਿੰਦੇ ਆ ਮਦਰਹੁੱਡ ਨੇਸ਼ਨ, ਭਾਰਤ ਮਾਤਾ, ਤੇ ਮਾਂ ਤਾਂ ਪੁੱਤਾਂ ਨੂੰ ਦੁੱਧ ਪਿਆਉਂਦੀ ਹੁੰਦੀ ਆ, ਠੀਕ ਹੈ? ਮਾਂ ਇਦਾਂ ਜ਼ਹਿਰ ਨਹੀਂ ਪਰੋਸਦੀ ਹੁੰਦੀ ਆਪਦੇ ਬੱਚਿਆਂ ਨੂੰ। ਜਿਹੜੀ ਕਰਤੂਤ ਇੱਥੇ ਪੈਰਾਮਿਲਟਰੀ ਤੇ ਹਰਿਆਣਾ ਪੁਲਿਸ ਵੱਲੋਂ ਪਰਫਾਰਮ ਕੀਤੀ ਗਈ ਹੈ, ਉਹ 482 ਦੇ ਕ੍ਰਿਮੀਨਲ ਕੋਡ ਦੇ ਅੰਦਰ ਆਉਂਦੀ ਹੈ। ਚਾਈਨਾ ਬਾਉਂਡਰੀਜ਼ ਬੱਲੀ ਜਾਂਦਾ, ਉੱਥੇ ਡਰੋਨਸ ਨਹੀਂ ਚੱਲੇ। ਪਾਕਿਸਤਾਨ ਆ ਕੇ ਸਾਡੇ ਪੰਜਾਬ ਦੇ, ਹਰਿਆਣੇ ਦੇ ਜਾਂ ਯੂਪੀ ਬਿਹਾਰ ਦੇ ਨੌਜਵਾਨਾਂ ਦੀਆਂ ਕਲਬੂਤਾਂ ਦੇ ਵਿੱਚ ਲਾਸ਼ਾਂ ਆਉਂਦੀਆਂ, ਉੱਥੇ ਡਰੋਨਸ ਨਹੀਂ ਚੱਲੇ। ਇਸ ਕਦਰ ਨਸਲਕੁਸ਼ੀ ਦੇ ਵਿੱਚ ਕੀ ਹੁੰਦਾ? ਦੂਜੇ ਹਿਊਮਨ ਬੀਇੰਗ ਨੂੰ ਸਬ ਹਿਊਮਨ ਕਰ ਦਿੱਤਾ ਜਾਂਦਾ, ਡੀ ਹਿਊਮਨ ਕਰ ਦਿੱਤਾ ਜਾਂਦਾ। ਹੁਣ ਪਿਛਲੀ ਵਾਰ ਐਕਸਪਾਇਰੀ ਡੇਟ ਦੇ ਟੀਅਰ ਸ਼ੈਲ, ਐਤਕੀ ਫੇਰ ਐਕਸਪਾਇਰੀ ਡੇਟ ਦੇ ਟੀਅਰ ਸ਼ੈਲ, ਮਤਲਬ ਜਿਹੜੇ ਕਾਊਂਟ ਚ ਨਾ ਆਣ ਕਿਸੇ, ਤੇ ਉਹਨਾਂ ਨੂੰ ਯੂਜ਼ ਕਰਨ ਦੇ ਲਈ ਟੈਕਨੋਲੋਜੀ ਸੁਪਰੀਮ ਕਰਤੀ ਤੁਸੀਂ। ਤੁਸੀਂ ਦੇਖੋ, ਐਜ਼ ਪਰ ਆਰਟੀਕਲ 19 ਸਬਸੈਕਸ਼ਨ 2, ਇਹਨਾਂ ਦਾ ਬੁਨਿਆਦੀ ਹੱਕ ਆ ਇਹ ਪੀਸਫੁਲ ਤਰੀਕੇ ਦੇ ਨਾਲ, ਸ਼ਾਂਤਮਈ ਤਰੀਕੇ ਦੇ ਨਾਲ, ਕੀ ਨੈਸ਼ਨਲ ਲਾਅ, ਕੀ international law, United Nation General Assembly ਦੇ 2016 ਦੀ ਰੈਜ਼ੋਲੂਸ਼ਨ ਆ, ਇੰਡੀਆ ਸਿਗਨੇਟਰੀ ਆ ਯੂਨਾਈਟਿਡ ਨੇਸ਼ਨ ਦਾ, ਜਿਹੜੇ UDHR ਦੇ 1948 ਦੇ ਡਾਕੂਮੈਂਟ ਨੇ, ਉਹੀ ਇਹਨਾਂ ਨੇ ਆਪਣੇ ਬੁਨਿਆਦੀ ਹੱਕਾਂ 'ਚ, ਫੰਡਾਮੈਂਟਲ ਰਾਈਟਸ 'ਚ ਪਾਏ ਨੇ ਪਾਰਟ 3 ਦੇ ਵਿੱਚ।
Article 142 Indian Constitution judicial review ਦੀ ਗੱਲ ਕਰਦਾ। ਸੂਓ ਮੋਟੋ ਸਾਨੂੰ ਉਮੀਦ ਸੀ ਇਹ ਜੁਡੀਸ਼ਰੀ ਤੋਂ, ਬੜੀ ਕਾਬਲ ਜੁਡੀਸ਼ਰੀ ਹੈ। Best out of the waste agriculture ਦੀਆਂ ਪਾਲਿਸੀਜ਼ ਦੀਆਂ ਸਕੀਮਾਂ ਚੱਲ ਰਹੀਆਂ ਕਿ ਕੂੜੇ ਦੇ ਉੱਤੇ ਐਨਰਜੀ ਕਿਵੇਂ ਪ੍ਰੋਵਾਈਡ ਕਰੀਦੀ ਆ। ਆ ਜਿਹੜੇ ਪੰਜਾਬ ਦੇ ਹਿੱਕਾਂ ਢਾਹ ਕੇ ਨੌਜਵਾਨ ਖੜੇ ਨੇ, ਕਿ ਇਹਨਾਂ ਨੇ ਸਰਕਾਰਾਂ ਨੇ ਉਹਨਾਂ ਨੂੰ ਉਸ ਕੂੜੇ ਤੋਂ ਵੀ ਦਰਕਿਨਾਰ ਕਰ ਦਿੱਤਾ, ਕਿਉਂਕਿ ਸ਼੍ਰੀ ਰਾਮ ਭਗਵਾਨ ਦਾ ਜਿਨ੍ਹਾਂ ਦਾ ਮੰਦਿਰ ਬਣਿਆ, ਬੜੀ ਮੁਬਾਰਕਬਾਦ ਘੜੀ ਆਈ ਹੈ ਭਾਰਤ ਦੇ ਵਿੱਚ। ਉਹ ਸ਼੍ਰੀ ਰਾਮ ਭਗਵਾਨ ਨੇ ਇੱਕ ਧੋਬੀ ਦੇ ਵੀ ਕਹਿਣੇ 'ਚ ਰਹੇ ਆ, ਉਹ ਜਾਬਤੇ 'ਚ ਰਹੇ ਆ। ਤੇ ਇਹ ਜੇ ਅੱਜ ਦੀ ਡੇਟ ਦੇ ਵਿੱਚ ਰਾਮ ਰਾਜ ਦੀ ਗੱਲ ਕਰਦੇ ਆ, ਤਾਂ ਇਹ ਐਡੇ ਜਿਹੜੇ ਕਿਸਾਨ ਰੁਲਦੇ ਪਏ ਆ, ਇਹ ਕਿਹੜੀ ਥਾਂ ਤੇ ਖੜੇ ਆ?
ਸ਼ੰਭੂ ਬੈਰੀਅਰ ਉੱਤੇ ਕਿਸਾਨਾਂ ਦੇ ਉੱਪਰ ਅੰਨ੍ਹਾ ਤਸ਼ੱਦਦ ਢਾਇਆ ਗਿਆ, ਅੱਥਰੂ ਗੈਸ ਦੇ ਗੋਲੇ ਚੱਲੇ, ਰਬੜ ਦੀਆਂ ਗੋਲੀਆਂ ਤੇ ਹੋਰ ਵੀ ਬਹੁਤ ਕੁਝ। ਕਿਹਨੇ ਇਹ ਹੁਕਮ ਸੁਣਾਇਆ? ਇਹ ਕਿਵੇਂ ਸਾਰਾ ਕੁਝ ਵਾਪਰਿਆ? ਕਿਹੜੀਆਂ ਕਿਹੜੀਆਂ ਸਰਕਾਰਾਂ ਇਨਵੋਲਵ ਨੇ? ਆ ਜ਼ਿੰਮੇਵਾਰ ਕੌਣ ਹੈ? ਅਦਾਲਤ ਵੱਲ ਨੂੰ ਆਪਣਾ ਰਾਹ ਤਿਆਰ ਕਰ ਲਿਆ ਹੈ। ਸੀਨੀਅਰ ਵਕੀਲ ਨੇ ਗੁਰਮੋਹਨਪ੍ਰੀਤ ਸਿੰਘ, ਕਾਫੀ ਸਬੂਤ ਇਕੱਠਾ ਕਰ ਲਏ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਗੁਰਮੋਹਨ ਜੀ, ਤਸਵੀਰਾਂ ਤੁਸੀਂ ਵੀ ਦੇਖੀਆਂ, ਇਹ ਸਾਰੀਆਂ ਚੀਜ਼ਾਂ ਨੂੰ ਕਿਵੇਂ ਬਿਆਨ ਕਰ ਦੋਗੇ? ਤੁਸੀਂ ਹੁਣ ਅਦਾਲਤ ਵੱਲ ਨੂੰ ਜਾ ਰਹੇ ਹੋ, ਕਿਹਨੂੰ ਕਿਹਨੂੰ ਘੜੀਸੋਗੇ ਅਦਾਲਤ 'ਚ?
ਤੁਸੀਂ ਦੇਖੋ ਕਿ ਆਮ ਜੇ ਕੋਈ ਇੱਕ ਬੰਦਾ ਕਿਸੇ ਨੂੰ ਇਸ ਤਰੀਕੇ ਨਾਲ ਫੱਟੜ ਕਰਦਾ, ਤੁਸੀਂ ਆ ਪਿੱਛੇ ਨੌਜਵਾਨ ਬੈਠੇ ਨੇ ਦੇਖ ਸਕਦੇ ਹੋ, ਆ ਨੌਜਵਾਨ ਬੈਠਾ ਹਰੀ ਟੀ-ਸ਼ਰਟ ਦੇ ਵਿੱਚ ਜਿਹੜਾ ਵੀਰ, ਇਹ ਸੈਕਿੰਡ ਜਨਰੇਸ਼ਨ ਆਈ ਦੀ, ਇਹਦੇ ਫਾਦਰ ਸਾਹਿਬ ਪਿਛਲੇ ਮੋਰਚੇ ਦੇ ਵਿੱਚ, ਜਿਹਨੂੰ ਅਸੀਂ ਕਵਾਂਗੇ ਸਟੇਟ ਪਲੈਨਡ ਮਰਡਰਸ। ਕਿਉਂਕਿ ਜੇ ਦੇਖਿਆ ਜਾਵੇ ਇਹ ਕਿਸਾਨ ਆਪਦੇ ਘਰਾਂ 'ਚ ਬੈਠੇ ਸੀ, ਜੇ ਇਹ ਸਰਕਮਸਟੈਂਸਿਸ ਪ੍ਰੈਜ਼ੈਂਟ ਗਵਰਨਮੈਂਟ ਜਿਹੜੀ ਹੈ ਇਹ ਕ੍ਰੀਏਟ ਨਾ ਕਰਦੀ ਤੇ ਇਹਨਾਂ ਨੇ ਘਰਾਂ 'ਚ ਬੈਠੇ ਰਹਿਣਾ ਸੀ, ਇਹਨਾਂ ਨੂੰ ਇੱਥੇ ਆਉਣਾ ਪਿਆ।
ਜੀ
ਤੇ ਹੁਣ ਦੀ ਡੇਟ 'ਚ ਤੁਸੀਂ ਦੇਖ ਸਕਦੇ ਹੋ ਇਸ ਨੌਜਵਾਨ ਦੇ ਪੱਟ ਦੇ ਵਿੱਚ ਫੈਟਲ ਇੰਜਰੀ ਆ, ਟੀਅਰ ਸ਼ੈਲ ਸਿੱਧਾ ਆ ਕੇ ਵੱਜਿਆ। ਤੁਸੀਂ ਦੇਖੋ ਐਜ਼ ਪਰ ਆਰਟੀਕਲ 19 ਸਬਸੈਕਸ਼ਨ 2, ਜਿਹੜੇ ਸਾਡੇ ਇੱਥੇ ਬੈਠੇ ਨੇ ਕਿਸਾਨ, ਇਹਨਾਂ ਦਾ ਬੁਨਿਆਦੀ ਹੱਕ ਆ ਇਹ ਪੀਸਫੁਲ ਤਰੀਕੇ ਦੇ ਨਾਲ, ਸ਼ਾਂਤਮਈ ਤਰੀਕੇ ਦੇ ਨਾਲ, ਕੀ ਨੈਸ਼ਨਲ ਲਾਅ ਕੀ international law, United Nation General Assembly ਦੇ 2016 ਦੀ ਰੈਜ਼ੋਲੂਸ਼ਨ ਆ, ਇੰਡੀਆ ਸਿਗਨੇਟਰੀ ਆ ਯੂਨਾਈਟਿਡ ਨੇਸ਼ਨ ਦਾ, ਜਿਹੜੇ UDHR ਦੇ 1948 ਦੇ ਡਾਕੂਮੈਂਟ ਨੇ, ਉਹੀ ਇਹਨਾਂ ਨੇ ਆਪਣੇ ਬੁਨਿਆਦੀ ਹੱਕਾਂ 'ਚ ਫੰਡਾਮੈਂਟਲ ਰਾਈਟਸ 'ਚ ਪਾਏ ਨੇ ਪਾਰਟ 3 ਦੇ ਵਿੱਚ।
ਜੀ
ਕੋਈ ਵੀ ਸ਼ਾਂਤਮਈ ਕਿਸਾਨਾਂ ਨੂੰ ਆਪਣੀ ਗੱਲ ਇਸ ਤਰੀਕੇ ਦੇ ਨਾਲ ਰੱਖਣ ਤੋਂ ਰੋਕ ਨਹੀਂ ਸਕਦਾ।
ਜੀ
ਤੇ ਹਰਿਆਣਾ ਜਿਹੜਾ ਆ, ਜੇ ਦੇਖਿਆ ਜਾਵੇ ਇੰਡੀਆ ਨੂੰ ਅਸੀਂ ਕਹਿੰਦੇ ਆ ਯੂਨੀਅਨਿਸਟ ਕੰਟਰੀ, ਜਿਹਦੇ ਵਿੱਚ ਅਲੱਗ-ਅਲੱਗ ਲਿੰਬਸ ਨੇ, ਸਟੇਟਸ ਨੇ, ਇੱਕ ਸਟੇਟ ਦੂਜੀ ਸਟੇਟ ਤੇ ਹਾਵੀ ਹੋ ਰਹੀ ਆ, ਵਧੀਕੀ ਕਰ ਰਹੀ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਪੰਜਾਬ ਪੁਲਿਸ ਦੇ ਅਫਸਰ ਨੇ, ਜੋ ਮੈਂ ਇੱਥੋਂ ਰਿਸੋਰਸ ਫਾਈਂਡ ਕੀਤੇ ਆ, IPS rank ਤੱਕ ਦੇ ਪੰਜਾਬ ਪੁਲਿਸ ਦੇ ਜਿਹੜੇ ਕਮਾਂਡੈਂਟ ਰੈਂਕ ਦੇ ਅਫਸਰ ਨੇ, ਉਹਨਾਂ ਦੇ ਪੈਰਾਂ ਤੱਕ ਦੇ ਕੋਲ ਆ ਕੇ ਟੀਅਰ ਸ਼ੈਲ ਵੱਜੇ ਆ। ਉਹ ਹੁਣ ਦੇਖੋ, ਜਦੋਂ ਬੰਦਾ ਕੋਈ ਕੁਰਸੀ ਤੇ ਹੁੰਦਾ, ਮੈਂਡੇਟ ਤੇ ਹੁੰਦਾ, ਤਾਂ ਉਹਨੂੰ ਅਹੁਦੇ ਦੀ ਇੱਕ ਗਰਿਮਾ ਰੱਖਣੀ ਪੈਂਦੀ ਆ। ਪਰ ਉਸ ਅਹੁਦੇ ਦੀ ਗਰਿਮਾ ਦੇ ਪਿੱਛੇ ਜਿਹੜੇ ਸਾਡੇ ਬੰਦਿਆਂ ਦੇ ਮਨੁੱਖੀ ਹੱਕ ਛਿੱਕੇ ਤੇ ਟੰਗੇ ਗਏ ਆ, ਐਟਲੀਸਟ ਇਹ ਗੱਲਾਂ ਦੁਨੀਆ ਦੇ ਸਾਹਮਣੇ ਤਾਂ ਆਉਣੀਆਂ ਚਾਹੀਦੀਆਂ ਕਿ ਇੱਕ ਕਮਾਂਡੈਂਟ ਰੈਂਕ ਦੇ ਪੁਲਿਸ ਆਫੀਸਰ ਦੇ ਉੱਤੇ ਜੇ ਪੈਰਾਮਿਲਟਰੀ ਆ ਸਿੱਟ ਰਹੀ ਹੈ ਇਦਾਂ ਗੋਲੀਆਂ, ਇਹ ਵੇਜਿੰਗ ਵਾਰ ਨਹੀਂ ਹੈਗਾ? ਕੀ ਇਹ ਕੋਈ ਏਲੀਅਨਸ ਨੇ? ਕਿੱਥੋਂ ਆਏ ਨੇ ਇਹ ਕਿਸਾਨ? ਇਸ ਦੇਸ਼ ਦੇ ਵਿੱਚ ਨਾਰਾ ਲੱਗਦਾ ਸੀ ਜੈ ਜਵਾਨ ਜੈ ਕਿਸਾਨ ਦਾ, ਅੱਜ ਉਹੀ ਜਵਾਨ ਇਹਨਾਂ ਨੇ ਕਿਸਾਨਾਂ ਦੇ ਅੱਗੇ ਖੜੇ ਕਰ ਦਿੱਤੇ ਆ। ਔਰ ਇਹਦੇ ਉੱਤੇ ਕੀ ਬਤੌਰ ਇਹਨਾਂ ਤੋਂ ਮਾਫੀ ਮੰਗੀ ਜਾਂਦੀ, ਇਹਨਾਂ ਦਾ ਕਾਜ਼ ਐਡਰੈਸ ਕੀਤਾ ਜਾਂਦਾ, ਜਿਹੜਾ ਕਿ ਇਹਨਾਂ ਦਾ ਫੰਡਾਮੈਂਟਲ ਰਾਈਟ ਆ। Article 142 Indian constitution judicial review ਦੀ ਗੱਲ ਕਰਦਾ। ਸੂਓ ਮੋਟੋ ਸਾਨੂੰ ਉਮੀਦ ਸੀ ਇਹ ਜੁਡੀਸ਼ਰੀ ਤੋਂ, ਬੜੀ ਕਾਬਲ ਜੁਡੀਸ਼ਰੀ ਹੈ। ਹਾਲ ਹੀ ਦੇ ਵਿੱਚ ਤੁਸੀਂ ਦੇਖੋ ਤੇ ਤਿੰਨ ਜਿਹੜੀਆਂ ਲੇਟੈਸਟ ਜਿਹੜੀਆਂ ਅਮੈਂਡਮੈਂਟਸ ਨੇ ਪਾਰਲੀਮੈਂਟ ਦੀਆਂ, representation of people act the, income tax act ਦੀ, ਮਾਣਯੋਗ ਸੁਪਰੀਮ ਕੋਰਟ ਨੇ ਰਿਪੀਲ ਕੀਤੀਆਂ, ਜਿਹਦੇ ਵਿੱਚ ਕੀ ਹੁਣ ਇਹ ਸਾਫ਼ ਹੋ ਗਿਆ ਕਿ ਪੋਲੀਟੀਕਲ ਫੰਡਿੰਗ ਤੁਸੀਂ ਐਦਾਂ ਨਹੀਂ ਦੇ ਸਕਦੇ। ਉੱਥੇ ਹੀ ਇਹ ਮੁੱਦਾ ਫੰਡਿੰਗ ਤੋਂ ਪਰਾਂ ਹਿਊਮਨ ਰਿਸੋਰਸ ਦਾ ਆ। ਦੇਸ਼ ਦੀ ਜਿਹੜੀ ਲਾਈਮ ਲਾਈਟ ਹੈ, ਐਗਰੇਰੀਅਨ ਇਕਨੋਮੀ ਦੇ ਕਿਸਾਨ ਨੇ ਜਿਹੜੇ, ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੀ ਟੈਰੀਟੋਰੀਅਲ ਬ੍ਰੈਚ ਪਰਫਾਰਮ ਹੋ ਰਿਹਾ। ਇਹ ਪੰਜਾਬ ਦੀ ਟੈਰੀਟਰੀ ਦੇ ਵਿੱਚ ਬੈਠੇ ਨੇ ਕਿਸਾਨ, ਇਹਨਾਂ ਨੂੰ ਇਸ ਟੈਰੀਟਰੀ ਦੇ ਵਿੱਚ ਇੱਥੇ ਸਾਰੇ ਦੇ ਸਾਰੇ ਅਕਾਊਂਟੇਬਲ ਨੇ। ਕਿਉਂ ਅਕਾਊਂਟੇਬਲ ਨੇ? ਹਰਿਆਣਾ ਤਾਂ ਸ਼ਰੇਆਮ, ਮੈਂ ਹਰਿਆਣਾ ਨਹੀਂ ਕਹੂੰਗਾ ਕਿਉਂਕਿ ਹਰਿਆਣਾ ਪ੍ਰਭੂ ਸੱਤਾ ਦਾ ਨਾਮ ਆ, ਪੋਜ਼ਿਟਿਵ ਸੈਕੂਲਰਿਜ਼ਮ ਆ, ਉੱਥੇ ਦਾ ਭਾਈਚਾਰਾ, ਉੱਥੇ ਦੀ ਕਿਰਸਾਨੀ ਸਾਡੇ ਨਾਲ ਜੁੜੀ ਹੋਈ ਆ। ਹੁਣ ਨਹੀਂ ਜੁੜੀ, ਪਿਛਲੀ ਮੂਵਮੈਂਟ 'ਚ ਵੀ ਜੁੜੀ। ਮੈਂ ਕਹਿਣਾ ਚਾਹੂੰਗਾ ਜਿਹੜੇ ਹਰਿਆਣੇ ਦੀਆਂ ਤਖਤੀਆਂ ਤੇ ਕਾਬਜ ਬੈਠੇ ਨੇ, ਖੱਟੜ ਸਰਕਾਰ, ਜਿਹੜੇ ਸ਼ਰੇਆਮ ਕਹਿ ਰਹੇ ਨੇ ਕਿ ਅਸੀਂ ਉਹਨਾਂ ਨੂੰ ਕੋਈ ਗੁਰੇਜ਼ ਨਹੀਂ, ਕੋਈ ਪਰਹੇਜ਼ ਨਹੀਂ। ਦੇਖੋ, ਨਾਰਮਲੀ ਕਹਿੰਦੇ ਆ ਕਿ ਸਿਵਲ ਜਿਹੜਾ ਲਾਅ ਆ, ਜੇ ਕਿਸੇ ਤੇ ਸਿਵਲ ਪਲੇਂਟ ਪਈ ਹੈ, ਉਹ ਪਾਰਲੀਆਮੈਂਟੇਰੀਅਨ ਜਿਹੜਾ ਹੈਗਾ, ਲਾਅ ਮੇਕਰ ਹੈ, ਉਹਨੂੰ ਇਮਿਊਨਿਟੀ ਮਿਲਦੀ ਆ। ਪਰ ਕ੍ਰਿਮੀਨਲ ਪਲੇਂਟਸ ਦੇ ਵਿੱਚ ਜਿਹੜੇ ਪੋਲੀਟੀਸ਼ੀਅਨਸ ਵੀ ਨੇ, ਉਹ ਇਮਿਊਨ ਨਹੀਂ ਹੁੰਦੇ। ਇਹ ਜੇ ਦੇਖਿਆ ਜਾਵੇ, ਇੱਕ ਸੀਐਮ ਪੂਰੀ ਦੀ ਪੂਰੀ ਫੋਰਸ ਨੂੰ ਸ਼ੀਲਡ ਕਰ ਰਿਹਾ ਤੇ ਜੀਨੋਸਾਈਡਲ ਇੰਪਲਸ ਹੈ, ਜਿਹਨੂੰ ਆਪਾਂ ਨਸਲਕੁਸ਼ੀ ਕਹਿੰਦੇ ਆ, ਕਿਉਂਕਿ ਇਹ ਦੂਜੀ ਜਨਰੇਸ਼ਨ ਹੈ। ਸਾਡੇ ਪੁਰਾਣੇ ਵੀ ਜਿਹੜੇ ਇਸ ਫੀਲਡ ਦੇ ਐਕਟਿਵਿਸਟ ਆ, ਜੇ ਤੁਸੀਂ ਦੀਪ ਦੀ ਗੱਲ ਵੀ ਲਓ, ਗੱਲ ਕੱਲੀ ਫਸਲਾਂ ਦੀ ਨਹੀਂ ਹੈ, ਗੱਲ ਨਸਲਾਂ ਦੀ ਹੈ। ਡਰੋਨਸ ਦੇ ਜ਼ਰੀਏ ਹਾਈਟੈਕ ਸਰਵੇਲੈਂਸ ਦਾ ਤੁਸੀਂ ਪਰਫਾਰਮ ਕਰ ਸਕਦੇ ਹੋ। ਤੁਸੀਂ ਕਿਸੇ ਏਲੀਅਨ ਐਨੀਮੀ ਦੇ ਨਾਲ, ਚਾਈਨਾ ਬਾਉਂਡਰੀਜ਼ ਬੱਲੀ ਜਾਂਦਾ, ਉੱਥੇ ਡਰੋਨਸ ਨਹੀਂ ਚੱਲੇ, ਠੀਕ ਹੈ। ਪਾਕਿਸਤਾਨ ਆ ਕੇ ਸਾਡੇ ਪੰਜਾਬ ਦੇ, ਹਰਿਆਣੇ ਦੇ ਜਾਂ ਯੂਪੀ ਬਿਹਾਰ ਦੇ ਨੌਜਵਾਨਾਂ ਦੀਆਂ ਕਲਬੂਤਾਂ ਦੇ ਵਿੱਚ ਲਾਸ਼ਾਂ ਆਉਂਦੀਆਂ, ਉੱਥੇ ਡਰੋਨਸ ਨਹੀਂ ਚੱਲੇ ਇਸ ਕਦਰ। ਇਹਨਾਂ ਜਿਹੜੇ ਆਪਾਂ ਜਿਹਨੂੰ ਕਹਿੰਦੇ ਮਾਸੂਮ ਕਿਸਾਨ, ਜਿਹੜੇ ਆਪਣੇ ਹੱਕ ਮੰਗਣ ਆਏ ਆ, ਉਹ ਵੀ ਲੰਗਰ ਛਕਾ ਰਹੇ ਆ, ਸਾਫ ਸਫਾਈ ਕਰਕੇ ਗਏ ਆ। ਪਿਛਲੀ ਵਾਰ ਅਸੀਂ ਸਾਰਾ ਕੁਝ ਦੇਖਿਆ, ਇਹਨਾਂ ਦੇ ਉੱਤੇ ਡਰੋਨਸ ਚਲਾਉਣ ਨੂੰ ਸੀਗੇ। ਪਿਛਲੀ ਵਾਰ ਅਸੀਂ ਸੁਪਰੀਮ ਕੋਰਟ ਨੂੰ ਦੋ ਪਟੀਸ਼ਨਸ ਫਾਈਲ ਕੀਤੀਆਂ ਸੀ, ਇੱਕ 2 ਦਸੰਬਰ 2020 ਨੂੰ, ਦੂਜੀ 21 ਜਨਵਰੀ 2021 ਨੂੰ। ਮਹਿਜ਼ 50 ਦਿਨਾਂ ਦੇ ਵਕਫੇ ਦੇ ਵਿੱਚ ਡਬਲ ਡਿਜਿਟ ਡੈਥ ਲਿਸਟ ਪਹਿਲੀ ਵਾਰ ਅਟੈਚ ਕੀਤੀ ਸੀ। ਕਾਗਜ਼ ਪਿਛਲੇ ਵੀ ਲੱਗੇ ਹੋਏ ਆ ਕੋਰਟਾਂ ਦੇ ਵਿੱਚ, ਮਾਣਯੋਗ ਸੁਪਰੀਮ ਕੋਰਟ ਦੇ ਵਿੱਚ। ਉਦੋਂ ਦੇ Chief Justice of India Sharad Arvind Bobde the statement ਸੀ ਕਿ "Make sure our hand won't be red coated, blood coated." ਤੇ ਹੱਥ ਤਾਂ ਆਲਰੇਡੀ ਖੂਨ ਦੇ ਨਾਲ, ਅਸੀਂ ਲਿਖੀ ਸੀ ਦੂਜੀ ਲੈਟਰ 'ਚ ਵੀ, ਰੰਗੇ ਜਾ ਚੁੱਕੇ ਨੇ ਕਿ ਇਹ ਕਤਲ ਨੇ ਸਟੇਟ ਸਪਾਂਸਰਡ। ਜੇ ਕਿਸਾਨਾਂ ਲਈ ਇਹ ਮਾਹੌਲ ਨਾ ਬਣਾਇਆ ਜਾਂਦਾ, ਇਹ ਆਪਣੇ ਘਰਾਂ 'ਚ ਬੈਠੇ ਹੁੰਦੇ। ਇਹ ਜਿਹਨੂੰ ਅਸੀਂ ਕਹਿੰਦੇ ਆ ਕਿ ਵਰਲਡ ਦੀ ਸੁਪਰ ਪਾਵਰ ਆ, ਇਹਦੀ ਇਕਨੋਮੀ ਨੂੰ ਕੰਟਰੀਬਿਊਟ ਕਰਦੇ ਹੁੰਦੇ। ਪਰ ਅਫਸੋਸ, ਕਰੋਨੀ ਕੈਪੀਟਲਿਜ਼ਮ, ਪੂੰਜੀਵਾਦੀਆਂ ਦੇ ਦੇਸ਼ ਦੇ ਵਿੱਚ, ਜਿੱਥੇ ਸੁਪਰੀਮ ਕੋਰਟ ਨੇ ਇੱਕ ਫੈਸਲਾ ਲਿਆ ਕਿ ਤੁਸੀਂ ਐ ਨਹੀਂ ਵੀ ਅੱਖਾਂ ਬੰਦ ਕਰਕੇ ਕਿਸੇ ਵੀ ਪੋਲੀਟੀਕਲ ਪਾਰਟੀ ਨੂੰ ਜਿੰਨੀ ਵੀ ਡੋਨੇਸ਼ਨ ਕਰ ਦੋਗੇ, ਉੱਥੇ ਹੀ ਸੁਪਰੀਮ ਕੋਰਟ ਨੂੰ ਇਸ ਜਿੱਥੇ ਮੋਨਿਟਰੀ ਐਸਪੈਕਟ ਦਾ ਖਿਆਲ ਰੱਖਿਆ, ਉੱਥੇ ਹੀ ਇਸ ਹਿਊਮਨ ਰਿਸੋਰਸ ਐਸਪੈਕਟ ਦਾ, ਕਿਉਂਕਿ ਜਦੋਂ ਜਦੋਂ ਵੀ ਸੈਂਸਸ ਆਉਂਦੇ ਆ, ਡੈਮੋਗ੍ਰਾਫਿਕ ਡਿਵੀਡੈਂਡ ਦੀ ਗੱਲ ਹੁੰਦੀ ਹੈ, ਨੌਜਵਾਨੀ ਦੀ ਗੱਲ ਹੁੰਦੀ ਹੈ। ਇਹ ਪੰਜਾਬ ਦੀ ਨੌਜਵਾਨੀ ਹੈ। ਇੰਡੀਆ ਦੇ ਵਿੱਚ ਇਸ ਵੇਲੇ best out of the waste agriculture ਦੀਆਂ ਪਾਲਿਸੀਜ਼ ਦੀਆਂ ਸਕੀਮਾਂ ਚੱਲ ਰਹੀਆਂ ਕਿ ਕੂੜੇ ਦੇ ਉੱਤੇ ਐਨਰਜੀ ਕਿਵੇਂ ਪ੍ਰੋਵਾਈਡ ਕਰੀਦੀ ਆ। ਆ ਜਿਹੜੇ ਪੰਜਾਬ ਦੇ ਹਿੱਕਾਂ ਢਾਹ ਕੇ ਨੌਜਵਾਨ ਖੜੇ ਨੇ, ਕਿ ਇਹਨਾਂ ਨੇ, ਸਰਕਾਰਾਂ ਨੇ ਉਹਨਾਂ ਨੂੰ ਉਸ ਕੂੜੇ ਤੋਂ ਵੀ ਦਰਕਨਾਰ ਕਰ ਦਿੱਤਾ। Skill India, Make in India, ਕਿੰਨੀਆਂ ਸਕੀਮਸ ਨੇ, ਕਿਹੜਾ ਇਹਨਾਂ ਚੋਂ ਨੌਜਵਾਨ ਹੈ ਜਿਹੜਾ ਨਹੀਂ ਕਰਨਾ ਚਾਹੁੰਦਾ? ਪਰ ਗੱਲ ਇੱਥੇ ਇਹਨਾਂ ਦੀ ਹੋਂਦ ਤੇ ਆ ਗਈ ਆ, ਆਈਡੈਂਟੀਟੀ ਤੇ ਆ ਗਈ ਆ। ਤੇ ਇੱਕ ਸਟੇਟ ਪੂਰੀ। ਦੂਜੀ ਗੱਲ ਇੱਥੇ ਮੈਂ ਤੁਹਾਡੇ ਨੋਟਿਸ 'ਚ ਲਿਆਉਂਗਾ ਕਿ ਸ਼ੁਕਰ ਹੈ ਇੱਥੇ ਸਟਾਫ ਇੱਕ ਕੰਟਰੀਬਿਊਟ ਕਰ ਰਿਹਾ, ਪਰ ਜਿਹੜੀਆਂ ਮੌਜੂਦਾ ਸਰਕਾਰਾਂ ਨੇ, ਕਿ ਇਹ ਇਸ ਚੀਜ਼ ਦੀ ਸਹੁੰ ਨਹੀਂ ਖਾਂਦੀਆਂ ਕਿ ਆਪਣੇ ਨਾਗਰਿਕਾਂ ਨੂੰ ਅਸੀਂ ਪ੍ਰੋਟੈਕਟ ਕਰਾਂਗੇ? ਜੇ ਇਹ ਸਹੁੰ ਖਾਂਦੀਆਂ ਤੇ ਪੰਜਾਬ ਦਾ ਸੀਐਮ ਵੀ ਅਕਾਊਂਟੇਬਲ ਹੈ ਵੀ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਐ ਤਾਂ ਕੱਲ ਨੂੰ ਹਰਿਆਣੇ ਤੋਂ ਹੋਰ ਮਿਲਟਰੀ ਡਿਪਲੋਏ ਹੋਊਗੀ, ਉਹ ਆ ਕੇ ਲੋਕਾਂ ਦਾ ਘਾਣ ਕਰੂਗੀ, ਕੌਣ ਜ਼ਿੰਮੇਵਾਰ ਹੋਊਗਾ? ਪੰਜ ਤਰ੍ਹਾਂ ਦੇ ਜਿਹੜੇ ਵੈਪਨਸ ਨੇ ਇੱਥੇ ਯੂਜ਼ ਕੀਤੇ ਜਾ ਰਹੇ ਆ। ਤੁਸੀਂ ਜਿਹੜਾ ਸਵਰਨ ਸਿੰਘ ਪੰਧੇਰ ਜੀ, ਸਵਰਨ ਸਿੰਘ ਪੰਧੇਰ ਹੀ ਆ ਜੀ ਉਹਨਾਂ ਦਾ ਨਾਮ, ਸਰਵਣ ਸਿੰਘ ਪੰਧੇਰ, ਉਹਨਾਂ ਨੇ ਜਿਹੜੀ ਵੀਡੀਓ ਦੇ ਵਿੱਚ ਲਿਸਟ ਅਟੈਚ ਕੀਤੀ ਆ, ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿਹੜਾ ਇੱਕ 12 mm ਦੇ ਰਾਉਂਡ ਦੀ ਰਬੜ ਬੁਲੇਟ ਆ, ਉਹ ਜਦੋਂ ਫਟਦੀ ਆ ਤੇ ਉਹਦੇ ਵਿੱਚੋਂ ਜਿਹੜੇ ਛੋਟੇ ਛੋਟੇ ਪਿਸਟਨ ਨਿਕਲਦੇ ਆ, ਉਹ ਐਡੀ ਕੁ ਜ਼ਿਆਦਾ ਦਰਦਨਾਕ ਪੇਨਫੁਲ ਪ੍ਰੋਸੈਸ ਆ। ਅਸੀਂ ਕ੍ਰਾਈਮ ਦੇ ਵਿੱਚ ਇੱਕ ਟਰਮ ਵਰਤਦੇ ਆ ਸ਼ੈਡਨ ਫਰੋਡੇ, ਕਿ ਕਿਸੇ ਨੂੰ ਦੁੱਖ ਤਕਲੀਫ ਦੇ ਕੇ ਸਾਨੂੰ ਮਜ਼ਾ ਆਉਂਦਾ ਹੋਵੇ।
ਤੇ ਨਸਲਕੁਸ਼ੀ ਜੇ ਆਪਾਂ ਦੂਜੀ ਗੱਲ ਕਰੀਏ, ਆਹ ਜਿਹੜੇ ਇੱਥੇ ਪੰਥਕ ਦੇਖੋ ਮਾਈਨੋਰਿਟੀਜ਼ ਬੈਠੀਆਂ ਨੇ ਜਿਹੜੀਆਂ, ਇਹਨਾਂ ਦੀ ਇੱਕ ਇੰਸਟੀਟਿਊਸ਼ਨ ਹੈ ਪੰਜੋਖੜਾ ਸਾਹਿਬ, ਜਿੱਥੇ ਉਸ ਵੇਲੇ ਗੁਰੂ ਸਾਹਿਬ ਨੇ ਉੱਚ ਕੁਲ ਦੇ ਅਭਿਮਾਨੀ ਦਾ ਹੰਕਾਰ ਤੋੜਿਆ ਸੀਗਾ, ਇੱਕ ਛੱਜੂ ਦੇ ਪਿੱਠ ਤੇ ਛੜੀ ਰੱਖ ਕੇ ਗੀਤਾ ਦੇ ਅਰਥ ਕਰਵਾ ਕੇ, ਠੀਕ ਹੈ। ਉਸ ਗੁਰਦੁਆਰੇ ਦੇ ਵਿੱਚ ਪੈਰਾਮਿਲਟਰੀ ਠਹਿਰਦੀ ਹੈ, ਉਹ ਕਿਸੇ ਦੇਸ਼ ਦੀ ਜੰਗ ਕਰਕੇ ਨਹੀਂ ਠਹਿਰਦੀ, ਉਹ ਆਪਣੇ ਲੋਕਾਂ ਦੇ ਉੱਤੇ ਹੀ ਜੰਗ ਕਰਨ ਨੂੰ ਠਹਿਰਦੀ ਹੈ, ਉਹ ਆਪਣੇ ਲੋਕਾਂ ਤੇ ਹੀ। ਔਰ ਉਸ ਗੁਰਦੁਆਰੇ ਦੀ ਜਿਹੜੀ ਮਰਿਆਦਾ ਆ ਉਹਨੂੰ ਭੰਗ ਕੀਤਾ ਜਾਂਦਾ, ਉਹਦੇ ਵਿੱਚ ਤੰਬਾਕੂ ਯੂਜ਼ ਹੁੰਦਾ ਹੈ, ਅਲਕੋਹਲ ਯੂਜ਼ ਹੁੰਦੀ ਹੈ। ਇਹ ਬੱਜਰ ਕੁਰਹਿਤਾਂ ਨੇ। ਤੇ ਜੇ ਦੇਖਿਆ ਜਾਵੇ ਹਰ ਚੀਜ਼ ਦੇ ਉੱਤੇ ਲਾਅ ਆ। ਹੁਣ ਇੱਥੇ ਗੱਲ ਲਾਅ ਦੀ ਨਹੀਂ ਹੈ, ਕਿਸੇ ਇੱਕ ਪ੍ਰਾਵਧਾਨ ਦੀ ਨਹੀਂ ਹੈ ਕਿ ਅਸੀਂ ਆਈਪੀਸੀ ਖੋਲਾਂਗੇ, ਸੀਆਰਪੀਸੀ ਖੋਲਾਂਗੇ। ਇੱਥੇ matter of gross public concern ਆ, ਪਬਲਿਕ ਆਰਡਰ ਐਂਡ ਮੋਰੈਲਿਟੀ ਦੀ ਗੱਲ ਆ, ਨੈਸ਼ਨਲ ਸਿਕਿਉਰਿਟੀ ਦੀ ਗੱਲ ਆ। ਇਹਨਾਂ ਚੀਜ਼ਾਂ ਤੇ ਸਾਡੀਆਂ ਨੌਜਵਾਨੀਆਂ ਨੂੰ ਜੇਲ੍ਹਾਂ 'ਚ ਡੱਕਿਆ ਜਾ ਰਿਹਾ ਪਬਲਿਕ ਆਰਡਰ ਐਂਡ ਮੋਰੈਲਿਟੀ ਤੇ। ਕੀ ਇਹ ਪਬਲਿਕ ਆਰਡਰ ਐਂਡ ਮੋਰੈਲਿਟੀ ਹੈ ਜੋ ਇੱਥੇ ਹੋ ਰਿਹਾ? Liberty, life, property, pursuit of happiness, ਇਹ ਤਿੰਨ ਚਾਰ ਚੀਜ਼ਾਂ ਦੇ ਉੱਤੇ ਅਮਰੀਕਨ ਰੈਵੋਲੂਸ਼ਨ ਹੋਇਆ, ਰਸ਼ੀਅਨ ਰੈਵੋਲੂਸ਼ਨ ਹੋਇਆ, ਫ੍ਰੈਂਚ ਰੈਵੋਲੂਸ਼ਨ ਹੋਇਆ, ਠੀਕ ਹੈ ਜੀ। ਇਹਨਾਂ ਚੀਜ਼ਾਂ ਤੇ ਦੇਸ਼ ਟੁੱਟਦੇ ਰਹੇ ਆ, ਬਣਦੇ ਰਹੇ ਆ। ਤੇ ਇਹ ਸਾਰੀਆਂ ਚੀਜ਼ਾਂ ਦੀ ਰਾਖੀ ਕੌਣ ਕਰਦਾ? ਸਰਕਾਰਾਂ ਕਰਦੀਆਂ। ਜਿਵੇਂ ਕਹਿੰਦੇ ਆ ਮਦਰਹੁੱਡ ਨੇਸ਼ਨ, ਭਾਰਤ ਮਾਤਾ, ਤੇ ਮਾਂ ਤਾਂ ਪੁੱਤਾਂ ਨੂੰ ਦੁੱਧ ਪਿਆਉਂਦੀ ਹੁੰਦੀ ਆ, ਠੀਕ ਹੈ। ਮਾਂ ਇਦਾਂ ਜ਼ਹਿਰ ਨਹੀਂ ਪਰੋਸਦੀ ਹੁੰਦੀ ਆਪਦੇ ਬੱਚਿਆਂ ਨੂੰ। ਸੋ ਇੱਥੇ ਜੁਡੀਸ਼ਰੀ ਨੂੰ ਅੰਡਰ ਆਰਟੀਕਲ 142 ਅਸੀਂ ਕੋਸ਼ਿਸ਼ ਕਰਾਂਗੇ। ਉਸ ਤੋਂ ਪਹਿਲਾਂ ਦੇਖੋ ਸਿਵਲ ਰਿਟ ਪਟੀਸ਼ਨ ਫਾਈਲ ਹੋ ਗਈ ਹੈ, ਪਰ ਜਿਹੜੀਆਂ ਕਰਤੂਤਾਂ ਇੱਥੇ ਪਰਫਾਰਮ ਕੀਤੀਆਂ, ਮੈਂ ਕਰਤੂਤ ਹੀ ਲਫ਼ਜ਼ ਵਰਤੂੰਗਾ, ਅਸੀਂ ਜਜ਼ਬਾਤੀ ਲੋਕ ਆ, ਮਿੱਟੀ ਨਾਲ ਜੁੜੇ ਹੋਏ ਆ, ਆਪਣੀ ਭਾਸ਼ਾ ਦੇ ਵਿੱਚ ਗੱਲ ਕਰਾਂਗੇ। ਜਿਹੜੀ ਮੰਦ ਨੀਤੀ ਦੇ ਨਾਲ ਐਕਸ਼ਨ ਪਰਫਾਰਮ ਕੀਤਾ ਜਾਂਦਾ ਉਹਨੂੰ ਕਰਤੂਤ ਕਿਹਾ ਜਾਂਦਾ। ਜਿਹੜੀ ਕਰਤੂਤ ਇੱਥੇ ਪੈਰਾਮਿਲਟਰੀ ਤੇ ਹਰਿਆਣਾ ਪੁਲਿਸ ਵੱਲੋਂ ਪਰਫਾਰਮ ਕੀਤੀ ਗਈ ਹੈ, ਉਹ 482 ਦੇ ਕ੍ਰਿਮੀਨਲ ਕੋਡ ਦੇ ਅੰਦਰ ਆਉਂਦੀ ਹੈ। ਤੇ ਇੱਥੇ ਜਿੰਨੇ ਕਿਸਾਨ ਬੈਠੇ ਨੇ ਸਾਰਿਆਂ ਦੀ ਕਾਨੂੰਨੀ ਪੈਰਵਾਈ ਜਿਹੜੀ ਹੈ, ਸਾਡੇ ਨਾਲ ਰਾਸ਼ਟਰੀ ਅੰਤਰਰਾਸ਼ਟਰੀ ਦੋਵੇਂ ਸੰਸਥਾਵਾਂ ਜੁੜੀਆਂ ਹੋਈਆਂ ਨੇ। ਭਾਵੇਂ ਹੁਣ ਹੀ ਦੇ ਬੈਠੇ ਜਿਹੜੇ ਕਿਸਾਨ ਲੀਡਰ ਨੇ ਮੇਰੇ ਨਾਲ ਰਾਬਤੇ ਦੇ ਵਿੱਚ ਨੇ, ਤੁਸੀਂ ਭਾਈ ਬਲਦੇਵ ਸਿੰਘ ਸਰਸਾ ਦੀ ਗੱਲ ਕਰ ਲਓ, ਇਸ ਤੋਂ ਪਹਿਲਾਂ ਵੀ ਲੋਕ ਭਲਾਈ ਦੇ ਜਿਹੜੇ ਕੰਮ ਹੈ ਉਹਨਾਂ ਦੀਆਂ ਪਟੀਸ਼ਨਸ ਅਸੀਂ ਫਾਈਲ ਕੀਤੀਆਂ ਨੇ ਲੋਕ ਭਲਾਈ ਇਨਸਾਫ ਵੈਲਫੇਅਰ ਦੇ ਵਿੱਚ, ਠੀਕ ਹੈ। ਜਾਂ ਤੁਸੀਂ ਯੂਨਾਈਟਿਡ ਸਿੱਖਸ ਦੀ ਗੱਲ ਕਰ ਲਓ, ਜਿਹਦਾ as a strategic legal advisor ਮੈਂ ਸਰਵ ਕਰ ਰਿਹਾ ਇੰਡੀਆ ਦੇ ਵਿੱਚ। ਇਹ ਸਾਰੀਆਂ ਆਰਗੇਨਾਈਜੇਸ਼ਨਸ ਦੇ ਜ਼ਰੀਏ ਸਾਡਾ ਪਹਿਲਾ ਮੰਤਵ ਸੀ ਕਿ ਸਾਰਾ ਕੁਝ ਟੇਬਲ ਟਾਕ ਤੇ ਖਤਮ ਕੀਤਾ ਜਾਵੇ। ਪਰ ਇਸ ਵੇਲੇ ਜਿਹੜੇ ਹਾਲਾਤ ਬਣ ਚੁੱਕੇ ਆ, ਪਿਛਲੀ ਵਾਰ ਵੀ ਕੀ ਹੋਇਆ ਸੀ, ਬਿੱਲ ਰੱਦ ਹੋ ਗਏ, ਪਰ 800 ਦੇ ਕਰੀਬ ਜਿਹੜੇ ਕਿਸਾਨ ਨੇ, ਜਿਹੜੇ ਅਸੀਂ ਡੈਥ ਲਿਸਟ ਅਟੈਚ ਕਰਕੇ ਦਿੱਤੀਆਂ, ਉਹਨਾਂ ਦਾ ਕੋਈ ਹਿਸਾਬ ਨਹੀਂ ਲਿਆ ਗਿਆ।
ਉਹ ਮੌਤਾਂ ਕਿਹਦੇ ਜਿੰਮੇ ਨੇ, ਉਹ ਕਿਉਂ ਹੋਈਆਂ? ਤੇ ਅੱਜ ਦੀ ਡੇਟ ਦੇ ਵਿੱਚ ਜੇ ਅਸੀਂ ਇੱਥੇ ਬੈਠਾਂਗੇ ਤੇ ਸਾਡਾ ਜਿਹੜਾ ਪੇਪਰ ਵਰਕ ਹੈ ਦਰੁਸਤ ਹੋਣਾ ਚਾਹੀਦਾ ਕਿ ਸਰਕਾਰ ਦੀ ਕੀ ਟੈਂਡੈਂਸੀ ਹੈ, ਕੀ ਉਹਦੀ ਅਕਾਊਂਟੇਬਿਲਟੀ ਹੈ, ਕੀ ਉਹਦੀ ਰਿਸਪੌਂਸਿਬਿਲਟੀ ਹੈ। ਤੇ ਇਸ ਚੀਜ਼ ਦਾ ਜੋ ਸਾਡੇ ਪਾਸਟ ਸਾਡੇ ਅੱਗੇ ਇਹਨਾਂ ਨੇ ਛੱਡਿਆ, ਜੋ ਇਸ ਵੇਲੇ ਪ੍ਰੈਜ਼ੈਂਟ ਹੈ, ਉਹ ਤੋਂ ਸਾਡੀਆਂ ਫਿਊਚਰ ਮੈਨੀਫੈਸਟੇਸ਼ਨਸ ਕੀ ਨੇ, ਤਾਂ ਕਿ ਅਸੀਂ ਇੱਕ ਸਿੱਟੇ ਤੇ ਜਿਹੜਾ ਆ ਉਹ ਪਹੁੰਚ ਸਕੀਏ। ਔਰ ਪਿਛਲੀ ਵਾਰ ਵੀ ਕੀ ਹੋਇਆ ਸੀ, ਮੈਂ ਤੁਹਾਡੇ ਨਾਲ ਫੋਟੋ ਸਾਂਝੀ ਕਰਾਂਗਾ। ਇੱਕ ਬਾਪੂ ਸੀ, ਉਹਦੇ ਹੱਥ 'ਚ ਟੀਅਰ ਸ਼ੈਲ ਵੱਜਿਆ। ਇਹ ਕਹਿੰਦੇ ਰਹੇ ਅਨਪੜ੍ਹ ਬਾਪੂ ਹੈ। ਉਹ ਬਾਪੂ ਨਾ ਉਸੇ ਜ਼ਖਮੀ ਹੱਥ ਦੇ ਨਾਲ ਕਵਿਤਾਵਾਂ ਲਿਖਦਾ ਸੀ, ਤੇ ਕਵਿਤਾਵਾਂ ਨੇ ਨਾ ਜਿਹੜੀਆਂ, ਉਹ ਕਈ ਪੜ੍ਹੇ ਲਿਖੇ ਵੀ ਨਹੀਂ ਲਿਖ ਪਾਉਂਦੇ, ਇੰਨੀ ਕੁ ਜ਼ਿਆਦਾ ਜ਼ਹੀਨਤਾ ਵਾਲੀ ਚੀਜ਼ ਹੈ ਕਵਿਤਾ ਲਿਖਣੀ। ਤੇ ਉਹ ਬਾਬਾ ਜਿਹੜਾ ਆ ਉਹ ਆਪਣੇ ਹੱਕਾਂ ਦੀ ਗੱਲ ਕਰਦਾ ਸੀ। ਅੱਜ ਦੀ ਡੇਟ ਦੇ ਵਿੱਚ ਵੀ ਇਹ ਜਿਹੜਾ ਆ ਸਾਰਿਆਂ ਨੂੰ, ਇਹ ਕੌਣ ਨੇ? ਇਹ ਸਿਰਫ ਤੁਸੀਂ ਦੇਖੋ ਯੂਰਪ 'ਚ ਪ੍ਰੋਟੈਸਟ ਚੱਲਿਆ ਜਾਂ ਬਾਹਰ ਚੱਲਿਆ, ਸਰਕਾਰਾਂ ਨੂੰ ਚਾਹੀਦਾ ਆ ਕਿ ਇੱਕ ਸਪੇਸ ਪ੍ਰੋਵਾਈਡ ਕੀਤੀ ਜਾਵੇ, ਉਸ ਗਰਾਊਂਡ ਦੇ ਵਿੱਚ ਬਿਠਾਇਆ ਜਾਵੇ। ਇਹ ਆਹ ਚੀਜ਼ ਤਾਂ ਅਸੀਂ ਪੁਰਾਣੇ ਦੇਸ਼ਾਂ 'ਚ ਦੇਖਦੇ ਹੁੰਦੇ ਸੀਗੇ ਕਿ ਬੈਲੀਗਰੈਂਟ ਸਟੇਟਸ ਕਹਿੰਦੇ ਆਪਾਂ, ਜੋ ਦੋ ਦੋ ਸਟੇਟਸ ਆਪਸ 'ਚ ਲੜ ਪਈਆਂ ਵੀ ਅਸੀਂ ਐਡੇ ਐਡੇ ਸੂਲ ਖੜੇ ਕਰ ਦਿੱਤੇ, ਅਸੀਂ ਅਟੈਕ ਕਰਨਾ ਸ਼ੁਰੂ ਕਰਤਾ। ਫਿਰ ਅਗਲੀ ਚੀਜ਼ ਜਿਹੜੀ ਨੋਟਿਸੇਬਲ ਹੈ, ਮੈਂ ਜਿੰਨੀ ਇੱਥੇ ਵੀਰਾਂ ਨਾਲ ਕੁਝ ਨਾਲ ਗੱਲ ਕੀਤੀ ਹੈ, ਬਜ਼ੁਰਗਾਂ ਨਾਲ ਕੀਤੀ ਹੈ, ਉਹ ਕਹਿ ਰਿਹਾ ਕਿ ਪੈਰਾਮਿਲਟਰੀ ਸਾਨੂੰ ਪ੍ਰਵੋਕ ਕਰ ਰਹੀ ਹੈ, ਸਾਨੂੰ ਟੀਜ਼ ਕਰ ਰਹੀ ਹੈ, ਬਈ ਉਹਨਾਂ ਨੂੰ ਇਹ ਚੀਜ਼ ਕਰਨ 'ਚ, ਪਰਫਾਰਮ ਕਰਨ 'ਚ ਮਜ਼ਾ ਆ ਰਿਹਾ। ਸੋ ਇੱਥੇ ਸੈਂਸਿਟੀਵਿਟੀ ਹੀ ਖਤਮ ਹੋ ਗਈ ਹੈ। ਤੇ ਤੁਸੀਂ ਦੇਖੋ ਨਸਲਕੁਸ਼ੀ ਦੇ ਵਿੱਚ ਕੀ ਹੁੰਦਾ ਆ। ਜੇ ਆਪਾਂ ਗੋਰਿਆਂ ਦੇ ਵਾਰ ਤੋਂ ਦੇਖੀਏ, ਪੰਜਾਬ ਦੀ ਗੱਲ ਕਰੀਏ, ਬੰਗਾਲ ਦੀ ਗੱਲ ਕਰੀਏ, ਕਿਵੇਂ ਉੱਥੇ ਲੋਕਾਂ ਨੂੰ ਫਾਹੇ ਟੰਗਦੇ ਰਹੇ ਆ, ਕਾਲੇ ਪਾਣੀਆਂ 'ਚ ਭੇਜਦੇ ਰਹੇ ਆ। ਨਸਲਕੁਸ਼ੀ ਦੇ ਵਿੱਚ ਕੀ ਹੁੰਦਾ, ਦੂਜੇ ਹਿਊਮਨ ਬੀਇੰਗ ਨੂੰ ਸਬ ਹਿਊਮਨ ਕਰ ਦਿੱਤਾ ਜਾਂਦਾ, ਡੀ ਹਿਊਮਨ ਕਰ ਦਿੱਤਾ ਜਾਂਦਾ। ਹੁਣ ਪਿਛਲੀ ਵਾਰ ਐਕਸਪਾਇਰੀ ਡੇਟ ਦੇ ਟੀਅਰ ਸ਼ੈਲ, ਐਤਕੀ ਫੇਰ ਐਕਸਪਾਇਰੀ ਡੇਟ ਦੇ ਟੀਅਰ ਸ਼ੈਲ, ਮਤਲਬ ਜਿਹੜੇ ਕਾਊਂਟ 'ਚ ਨਾ ਆਉਣ ਕਿਸੇ, ਤੇ ਉਹਨਾਂ ਨੂੰ ਯੂਜ਼ ਕਰਨ ਦੇ ਲਈ ਟੈਕਨੋਲੋਜੀ ਸੁਪਰੀਮ ਕਰਤੀ ਤੁਸੀਂ। ਤੁਸੀਂ ਜਿਹੜੇ ਇੰਨੇ ਲੱਖਾਂ ਦੇ ਡਰੋਨਸ ਲਏ ਆ, ਤੁਸੀਂ ਉਹ ਲੱਖਾਂ ਦੇ ਜਿਹੜੇ ਡਰੋਨਸ ਆ ਉਹ ਕਾਹਦੇ ਵਾਸਤੇ ਤੁਸੀਂ ਵਰਤਦੇ ਪਏ ਹੋ? ਤੇ ਇੱਥੇ ਮੈਨੂੰ ਮਾਫ ਕਰਿਓ, ਕੱਲੀ ਕੋਰਟਾਂ ਕਚਹਿਰੀਆਂ ਤੱਕ ਗੱਲ ਸੀਮਤ ਨਹੀਂ ਰਹਿ ਗਈ, ਕਿਉਂਕਿ ਸ਼੍ਰੀ ਰਾਮ ਭਗਵਾਨ ਦਾ ਜਿਨ੍ਹਾਂ ਦਾ ਮੰਦਿਰ ਬਣਿਆ, ਬੜੀ ਮੁਬਾਰਕਬਾਦ ਘੜੀ ਆਈ ਆ ਭਾਰਤ ਦੇ ਵਿੱਚ, ਉਹ ਸ਼੍ਰੀ ਰਾਮ ਭਗਵਾਨ ਨੇ ਇੱਕ ਧੋਬੀ ਦੇ ਵੀ ਕਹਿਣੇ 'ਚ ਰਹੇ ਆ, ਉਹ ਜਾਬਤੇ 'ਚ ਰਹੇ ਆ। ਤੇ ਇਹ ਜੇ ਅੱਜ ਦੀ ਡੇਟ ਦੇ ਵਿੱਚ ਰਾਮ ਰਾਜ ਦੀ ਗੱਲ ਕਰਦੇ ਆ, ਤਾਂ ਇਹ ਐਡੇ ਜਿਹੜੇ ਕਿਸਾਨ ਰੁਲਦੇ ਪਏ ਆ, ਇਹ ਕਿਹੜੀ ਥਾਂ ਤੇ ਖੜੇ ਆ? ਔਰ ਦੂਜੇ ਪਾਸੇ ਇਹ ਫਿਰ ਯਾਦ ਰੱਖਣ ਕਿ ਜਿਵੇਂ ਗੁਰੂ ਹਰਕ੍ਰਿਸ਼ਨ ਸਾਹਿਬ ਨੇ ਇੱਕ ਛੱਜੂ ਦੀ ਪਿੱਠ ਤੇ ਛੜੀ ਰਖਾ ਕੇ ਗੀਤਾ ਦੇ ਅਰਥ ਕਰਵਾਏ ਆ ਨਾ, ਉਵੇਂ ਹੀ 5 ਰੁਪਏ ਦੇ ਪਤੰਗ ਦੇ ਨਾਲ, ਮਹਿਜ਼ 5 ਰੁਪਏ ਦੇ ਪਤੰਗ ਦੇ ਨਾਲ ਲੱਖਾਂ ਦੇ ਜਿਹੜੇ ਡਰੋਨ ਨੇ ਨਾ, ਉਹ ਇਸੇ ਨੌਜਵਾਨੀ ਨੇ ਜਿਨ੍ਹਾਂ ਨੂੰ ਨਸ਼ੇੜੀ ਕਹਿ ਕੇ ਭੰਡਦੇ ਰਹੇ ਆ, ਇਸੇ ਨੌਜਵਾਨੀ ਨੇ ਢਾਹ ਢੇਰੀ ਕੀਤੇ ਆ। ਜਦੋਂ ਕੋਈ ਪੋਜ਼ਿਟਿਵ ਐਨਰਜੀ, ਅਕਾਲ ਪੁਰਖ ਵਾਹਿਗੁਰੂ ਆਪ ਪਿੱਠ ਤੇ ਖੜਿਆ ਹੋਵੇ, ਤੇ ਕਿਉਂਕਿ ਇਹ ਸੁਣਿਆ ਮੈਂ ਕਿ ਧਰਮ ਨੂੰ ਬੜਾ ਮੰਨਦੇ ਆ ਜਿਹੜੇ ਸਾਡੇ ਮੰਤਰੀ ਸਾਹਿਬ ਨੇ, ਵੀ ਇਹਨਾਂ ਨੂੰ ਧਰਮ ਦੇ ਅਕੋਰਡਿੰਗਲੀ, ਇੰਡੀਆ ਦਾ ਕਨਸਟੀਟਿਊਸ਼ਨ ਵੀ ਕਹਿੰਦਾ ਪੋਜ਼ਿਟਿਵ ਟਿੰਜ ਆਫ ਸੈਕੂਲਰਿਜ਼ਮ, ਤੇ ਇਹ ਕਿਸੇ ਚੀਜ਼ ਦਾ ਤਾਂ ਡਰ ਰੱਖਣ, ਕਿਸੇ ਚੀਜ਼ ਦੀ ਤਾਂ ਭੈ ਭਾਵ ਨਹੀਂ ਰੱਖਣ। ਦੇਖੋ, ਜਸਟਿਸ ਜਿਹੜੀ ਹੈ, bare equity, justice good conscience ਤੇ ਖੜੀ ਹੁੰਦੀ ਹੈ। ਇੰਡੀਆ ਦੀ ਜੁਡੀਸ਼ਰੀ ਨੂੰ ਆਰਟੀਕਲ 142 ਕਰਕੇ ਸੁਪਰ ਜੁਡੀਸ਼ਰੀ ਆਖਿਆ ਜਾਂਦਾ ਰਿਹਾ, ਤੇ ਇਸ ਵੇਲੇ ਜਿਹੜੇ ਕਨਫਲਿਕਟ ਬਣ ਗਏ ਨੇ, ਇਨ ਬਿਟਵੀਨ ਸਟੇਟ ਬਣ ਗਏ ਨੇ, ਤੇ ਉਹਦੇ ਵਿੱਚ ਜਿਹੜਾ ਸਟੇਟ ਹੈ, ਇਹ ਜੋ ਚੀਜ਼ਾਂ ਸੀ ਇਹ ਕਰਨੀਆਂ ਤਾਂ ਸਟੇਟ ਨੂੰ ਚਾਹੀਦੀਆਂ ਸੀ।
ਬਿਲਕੁਲ, ਸਟੇਟ ਦੇ ਨਾਲ ਨਾਲ ਤੁਸੀਂ ਕਵਰੇਜ ਵੀ ਦੇਖੀ ਹੋਣੀ ਨੈਸ਼ਨਲ ਮੀਡੀਆ ਤੇ, ਜਿਹਨੂੰ ਗੋਦੀ ਮੀਡੀਆ ਕਹਿ ਕੇ ਅਸੀਂ, ਕਿਉਂਕਿ ਗੋਦ ਵਿੱਚ ਬਹਿ ਗਏ ਸਰਕਾਰ ਦੀ, ਉਹ ਕਵਰੇਜ ਦੇ ਵਿੱਚ ਫਿਰ ਵਾਪਸ ਅੱਤਵਾਦੀ ਕਿਹਾ ਜਾ ਰਿਹਾ ਹੈ, ਕਿਹਾ ਜਾ ਰਿਹਾ ਹੈ ਕਿ ਉਲਟਾ ਕਿਸਾਨ ਪ੍ਰਵੋਕ ਕਰ ਰਹੇ ਨੇ ਆਰਮੀ ਨੂੰ। ਇਹ ਸਾਰੀ ਕਵਰੇਜ ਨੂੰ ਕਿਵੇਂ ਦੇਖਦੇ ਹੋ?
ਤੁਸੀਂ ਦੇਖੋ, ਪਿਛਲੀ ਵਾਰ ਵੀ ਇਹੀ ਹੋਇਆ। ਗੋਦੀ ਮੀਡੀਆ, ਜਿਹਨੂੰ ਅਸੀਂ ਯੈਲੋ ਜਰਨਲਿਜ਼ਮ ਕਹਿ ਦਿੰਦੇ ਆ, ਪੀਲੀ ਪਲੱਤਣ ਨਾਲ ਭਰੀ ਪੱਤਰਕਾਰੀ। ਤੁਸੀਂ ਜੇ ਗੱਲ ਕਰਦੇ ਹੋ, ਹੁਣ ਮੈਂ ਇੱਕ ਜਰਨਲਿਸਟ ਦਾ ਨਾਂ ਲੈਣ ਲੱਗਿਆ ਮੈਨੂੰ ਕੋਈ ਗੁਰੇਜ਼ ਨਹੀਂ, ਸਾਡਾ 6 ਫੁੱਟਾ ਨੌਜਵਾਨ ਮਾਰਿਆ, ਠੀਕ ਹੈ। ਉਸ ਜਰਨਲਿਸਟ ਨੇ ਸ਼ਰੇਆਮ ਗੈਂਗਸਟਰ ਦੀ ਜੇਲ੍ਹ ਚੋਂ ਸਾਰੀਆਂ ਲਾਅ ਦੇ ਪ੍ਰੋਵੀਜ਼ਨਸ ਦੀਆਂ ਧੱਜੀਆਂ ਉਡਾ ਕੇ ਇੰਟਰਵਿਊ ਕੀਤੀ। ਮਾਣਯੋਗ ਹਾਈ ਕੋਰਟ ਨੇ ਸੂਓ ਮੋਟੋ ਨੋਟਿਸ ਲਿਆ ਤੇ ਉਸ ਜਰਨਲਿਸਟ ਦੀ ਜਿਹੜੀ ਇੰਟਰਵਿਊ ਆ ਡਿਲੀਟ ਕਰਾਈ ਗਈ। ਇਹ ਸਾਰੇ ਦੇ ਵਿੱਚ ਕੋਰਟ ਇੰਟਰਫੇਅਰ ਹੋਇਆ, ਪਰ ਸਰਕਾਰਾਂ ਦਾ ਜੋ ਕੰਮ ਸੀਗਾ ਕਿਤੇ ਵੀ ਨਹੀਂ ਆਇਆ।
ਕਿਤੇ ਵੀ ਨਹੀਂ ਆਇਆ। ਬਹੁਤ ਬਹੁਤ, ਕਿਉਂਕਿ ਸਾਨੂੰ ਡਾਟਾ ਭੇਜਣ 'ਚ ਵੀ ਕੋਈ ਲਾਸਟ ਪੈਗਾਮ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਕੋਰਟ ਦਾ ਰੁਖ ਕਰ ਲਿਆ, ਅਗਾਂਹ ਖੱਟਰ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਆ ਕਿ ਜਿਹੜੇ ਬੇਸਿਕ ਜਿਹੀਆਂ ਚੀਜ਼ਾਂ ਅਸੀਂ ਛੋਟੇ ਚੌਥੀ ਪੰਜਵੀਂ ਦੇ ਬੱਚਿਆਂ ਨੂੰ ਪੜ੍ਹਾਉਂਦੇ ਆ, liberty, right to life, equality, property, ਬਹੁਤੀਆਂ ਅਸੀਂ ਐਡਵਾਂਸ ਗੱਲਾਂ ਤਾਂ ਕਰੀਏ ਨਾ। ਸ਼ਰੇਆਮ ਇੱਥੇ ਲਹੂ ਦੇ ਜਿਹੜੇ ਆ ਢੇਰ ਲੱਗੇ ਹੋਏ ਆ, ਲੋਕਾਂ ਦੇ ਇੰਜਰੀਜ਼ ਹੋ ਰਹੀਆਂ, ਜਿਹਨੂੰ ਇਹ ਸਮਝ ਨਹੀਂ ਆ ਰਿਹਾ, ਜਿਹਨੂੰ ਇਹ ਜ਼ਖਮ ਨਹੀਂ ਸਮਝ ਆ ਰਿਹਾ, ਜਿਹਨੂੰ ਇਹ ਦਰਦ ਨਹੀਂ ਸਮਝ ਆ ਰਿਹਾ, ਉਸ ਅਨਪੜ੍ਹ ਨੂੰ ਹੋਰ ਕੀ ਸਮਝ ਆਊਗਾ? ਸੋ ਮੈਂ ਇਹ ਦੱਸਣਾ ਚਾਹੁੰਦਾ, ਇਹਨਾਂ ਚੀਜ਼ਾਂ ਤੇ ਦੇਸ਼ ਬਣੇ ਆ, ਤੇ ਇਹ ਚੀਜ਼ਾਂ ਜੇ ਸਰਕਾਰਾਂ ਸਮਰੱਥ ਨਾ ਹੋਣ ਤੇ ਕੌਨਫੀਡੈਂਸ ਜਿਹੜਾ ਆ ਉਹ ਸਾਰਾ ਲੂਜ਼ ਹੋ ਜਾਂਦਾ ਆ। ਬਾਕੀ ਨੈਸ਼ਨਲ ਲਾਅ ਮੈਂ ਤੁਹਾਡੇ ਸਾਹਮਣੇ ਸਾਈਟ ਕਰ ਰਿਹਾ, ਅੱਗੋਂ ਹੋਰ ਦੱਸਦੇ ਰਹਾਂਗੇ। ਇੰਟਰਨੈਸ਼ਨਲ ਟ੍ਰੀਟੀਜ਼ ਨੇ, 1979 ਦਾ ਇੰਡੀਆ ਸਿਗਨੇਟਰੀ ਆ ਦੋ ਟ੍ਰੀਟੀਜ਼ ਦਾ, ਸੋਸ਼ਲ ਰਾਈਟਸ ਤੇ ਕਲਚਰਲ ਰਾਈਟਸ ਤੇ ਇੰਟਰਨੈਸ਼ਨਲ ਕੋਵਨੈਂਟਸ ਨੇ, ਉਹ ਸਾਰਿਆਂ ਦਾ ਇੰਡੀਆ ਸਿਗਨੇਟਰੀ ਹੈ। ਫਿਰ ਯੂਨਾਈਟਿਡ ਨੇਸ਼ਨ ਦੇ ਡਿਫੈਂਸ ਮਕੈਨਿਜ਼ਮ ਨੇ, ਜੋ ਕੁਝ ਇੱਥੇ ਹੋ ਰਿਹਾ, ਤੇ ਇਹ ਸਾਰਾ ਕੁਝ ਪਹਿਲੀ ਵਾਰ ਇੱਥੇ ਨਹੀਂ ਹੋਇਆ। ਤੁਸੀਂ ਜੈਸਮਿਨ ਰੈਵੋਲੂਸ਼ਨ ਪੜ੍ਹੋ, ਮਿਡਲ ਈਸਟ ਪੜ੍ਹੋ, ਉੱਥੇ ਵੀ ਤਾਂ ਤਾਨਾਸ਼ਾਹ ਆ ਕੇ ਬਹਿ ਗਏ ਸੀ, ਆਟੋਕਰੈਟਸ ਆ ਕੇ ਬਹਿ ਗਏ ਸੀ, ਤੇ ਆਪਣੇ ਹੀ ਲੋਕਾਂ ਦੇ ਉੱਤੇ ਆਹ ਕੁਝ ਕਰਨ ਦੇ ਨਾਲ ਕੀ ਹੁੰਦਾ, ਇਹਦਾ ਜਿਹੜੇ ਆ ਤੁਹਾਨੂੰ ਵਰਲਡ ਜੀਓਪੋਲਿਟਿਕਸ ਜਾਂ ਪਾਸਟ ਐਕਸਪੈਰੀਮੈਂਟਸ ਜਿਹੜੇ ਨੇ, ਜਿਹੜੀਆਂ ਸਰਕਾਰਾਂ ਨੇ ਕੀਤੇ ਨੇ, ਉਹਨਾਂ ਦੇ ਟੀਚਿਆਂ ਤੋਂ ਤੁਹਾਨੂੰ ਸਾਫ਼-ਸਾਫ਼ ਸਮਝ ਆ ਜਾਊਗੀ।
ਬਹੁਤ ਬਹੁਤ ਸ਼ੁਕਰੀਆ ਗੁਰਮੋਹਨ, ਜੋ ਕਿ ਅਦਾਲਤ ਦਾ ਰੁਖ ਕਰ ਚੁੱਕੇ, ਸਾਰਾ ਡਾਟਾ, ਸਾਰੇ ਸਬੂਤ ਇਕੱਠੇ ਕਰ ਲਏ। ਜਿਨ੍ਹਾਂ ਨੇ ਵੀ ਤਸ਼ੱਦਦ ਕਿਸਾਨਾਂ ਤੇ ਢਾਇਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਉਣ ਦੇ ਲਈ ਤਿਆਰ ਬਰ ਤਿਆਰ ਨੇ। ਆਪਣੇ ਸਹਿਯੋਗੀ ਰਵੀ ਸ਼ੰਕਰ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।